ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਪ੍ਰਬੰਧ ਨੂੰ ਵਧੀਆ ਢੰਗ ਨਾਲ ਚਲਾਉਣ ਲਈ ਇੱਕ ਵਿਸ਼ੇਸ਼ ਮਤਾ ਪਾਸ ਕੀਤਾ ਛੇ ਸਤੰਬਰ ਉੱਨੀ ਸੌ ਇੱਕੀ ਨੂੰ। ਚਾਹੇ ਉਹ ਜਨਰਲ ਕਮੇਟੀ ਦਾ ਮੈਂਬਰ ਆ, ਚਾਹੇ ਉਹ ਕਾਰਜਸਾਧਕ ਕਮੇਟੀ ਦਾ ਮੈਂਬਰ ਆ, ਕੋਈ ਵੀ ਮੈਂਬਰ ਜੇ ਆਪਦਾ ਸਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਰੱਖਣਾ ਚਾਹੁੰਦਾ ਤੇ ਉਹ ਇਜਲਾਸ ਤੋਂ ਪਹਿਲਾਂ, ਮੀਟਿੰਗ ਤੋਂ ਪਹਿਲਾਂ ਪੰਦਰਾਂ ਦਿਨ ਆਪਣਾ ਸਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਪਹੁੰਚਦਾ ਕਰੇ। ਇਹਦੇ ਨਾਲ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਸੀ, ਉਹਦੇ ਵਿੱਚ ਕਾਫੀ ਪਾਰਦਰਸ਼ਤਾ ਆਈ ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸੀ, ਚਾਹੇ ਉਹ ਕਾਰਜਸਾਧਕ ਕਮੇਟੀ ਦੇ ਮੈਂਬਰ ਸੀ, ਉਹ ਇਹ ਮਾਣ ਮਹਿਸੂਸ ਕਰਦੇ ਸੀ ਕਿ ਸਾਡਾ ਜੋ ਵੀ ਸਵਾਲ ਹੁੰਦਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਦੇ ਇਜਲਾਸ ਦੇ ਵਿੱਚ, ਆਪਦੀ ਮੀਟਿੰਗ ਦੇ ਵਿੱਚ ਸਾਡੇ ਸਵਾਲ ਦਾ ਜਵਾਬ ਦਿੰਦੀ ਹੈ। ਸੰਗਤ ਜੀ, ਗੁਰਦੁਆਰਾ ਸਾਹਿਬ ਭਾਈ ਫੇਰੂ ਸਾਹਿਬ ਦੇ ਜਿਹੜੇ ਮਹੰਤ ਸੀਗੇ, ਜਿਹੜੇ ਉੱਥੇ ਪ੍ਰਬੰਧ ਦੇਖ ਰਹੇ ਸੀ ਤੇ ਜਿਹੜਾ ਉਹਦਾ ਹੈੱਡ ਮਹੰਤ ਸੀਗਾ, ਉਹ ਗੁਰਦੁਆਰੇ ਦਾ ਪ੍ਰਬੰਧ ਸਹੀ ਤਰੀਕੇ ਨਾਲ ਨਹੀਂ ਚਲਾ ਰਿਹਾ ਸੀ। ਪਰ ਜਿਹੜੇ ਉਸ ਤੋਂ ਛੋਟੇ ਬੀ ਕੈਟਾਗਰੀ ਦੇ ਮਹੰਤ ਉੱਥੇ ਸੇਵਾ ਕਰ ਰਹੇ ਸੀ, ਉਹ ਪੰਜ ਮਹੰਤਾਂ ਨੇ ਤੇ ਗੁਰੂ ਘਰ ਦੇ ਗ੍ਰੰਥੀ ਨੇ ਇੱਕ ਪੱਤਰ ਲਿਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਉਹਨਾਂ ਪੰਜਾਂ ਮਹੰਤਾਂ ਦੇ ਵਿੱਚ ਬਾਬਾ ਬਹਾਦਰ ਦਾਸ ਜੀ, ਬਾਬਾ ਨਿਹਾਲ ਦਾਸ ਜੀ, ਬਾਬਾ ਹਰਨਾਮ ਦਾਸ ਜੀ, ਬਾਬਾ ਹਰਗਿਆਨ ਜੀ, ਬਾਬਾ ਆਤਮਾ ਰਾਮ ਜੀ। ਸੰਗਤ ਜੀ, ਗੁਰਦੁਆਰਾ ਸੰਗਤ ਸਾਹਿਬ ਭਾਈ ਫੇਰੂ ਦੇ ਇਹ ਪੰਜੇ ਮਹੰਤ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦਾ ਜਦੋਂ ਪੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਿਆ ਕਿ ਉੱਥੋਂ ਦਾ ਜਿਹੜਾ ਪ੍ਰਬੰਧ ਆ ਠੀਕ ਨਹੀਂ ਚੱਲ ਰਿਹਾ, ਜਿੰਨੀ ਵੀ ਗੁਰਦੁਆਰਾ ਸਾਹਿਬ ਦੀ ਆਮਦਨ ਆ, ਜ਼ਮੀਨ ਤੋਂ ਆਮਦਨ ਆ, ਗੋਲਕ ਦੀ ਆਮਦਨ ਆ, ਉਹਦੀ ਦੁਰਵਰਤੋਂ ਹੋ ਰਹੀ ਆ, ਜਿਹੜਾ ਹੈੱਡ ਮਹੰਤ ਆ ਉਹਦੇ ਜਿਹੜੇ ਪਰਿਵਾਰਕ ਮੈਂਬਰ ਨੇ ਅਯਾਸ਼ੀ ਕਰ ਰਹੇ ਨੇ, ਨਸ਼ੇ ਕਰ ਰਹੇ ਨੇ ਤੇ ਪੈਸੇ ਦੀ ਦੁਰਵਰਤੋਂ ਕਰ ਰਹੇ ਨੇ। ਫਿਰ ਤੀਹ ਸਤੰਬਰ ਉੱਨੀ ਸੌ ਇੱਕੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਿਸ਼ੇਸ਼ ਮਤਾ ਪਾਇਆ ਤੇ ਜਿਹੜੀ ਅਡਾਹਕ ਕਮੇਟੀ ਆ, ਐਡੀਸ਼ਨਲ ਕਮੇਟੀ ਆ ਲਾਹੌਰ ਦੀ, ਉਹਦੀ ਡਿਊਟੀ ਲਾਈ ਗਈ ਕਿ ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੂੰ ਚੈੱਕ ਕੀਤਾ ਜਾਵੇ ਕਿ ਕਿਸ ਤਰ੍ਹਾਂ ਪ੍ਰਬੰਧ ਚੱਲ ਰਿਹਾ, ਪੰਜਾਂ ਮਹੰਤਾਂ ਦੇ ਬਿਆਨ ਲਏ ਜਾਣ, ਛੇਵੇਂ ਬਿਆਨ ਗੁਰੂ ਘਰ ਦੇ ਗ੍ਰੰਥੀ ਦੇ ਲਏ ਜਾਣ ਤੇ ਪੂਰੀ ਰਿਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀ ਜਾਵੇ। ਕਿਉਂਕਿ ਜਿਹੜੇ ਉਹ ਪੰਜੇ ਮਹੰਤ ਤੇ ਛੇਵੇਂ ਗ੍ਰੰਥੀ ਸੀ, ਉਹਨਾਂ ਨੇ ਮੰਗ ਕੀਤੀ ਸੀ ਕਿ ਇਸ ਗੁਰਦੁਆਰੇ ਦਾ ਪ੍ਰਬੰਧ, ਗੁਰਦੁਆਰਾ ਸੰਗਤ ਸਾਹਿਬ ਭਾਈ ਫੇਰੂ ਦਾ ਪ੍ਰਬੰਧ ਜਿਹੜਾ ਸੀ ਠੀਕ ਨਹੀਂ ਚੱਲ ਰਿਹਾ ਤੇ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਦੇ ਹੱਥਾਂ ਵਿੱਚ ਲੈ ਲਵੇ ਤਾਂ ਜੋ ਕਿ ਗੁਰੂ ਘਰ ਦਾ ਪ੍ਰਬੰਧ ਠੀਕ ਚੱਲ ਸਕੇ। ਸੰਗਤ ਜੀ, ਗੁਰਦੁਆਰਾ ਸ਼ਹੀਦਗੰਜ ਨਨਕਾਣਾ ਸਾਹਿਬ ਦੇ ਵਿਖੇ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮਤਾ ਪਾਸ ਕੀਤਾ। ਇਹ ਮਤਾ ਵੀ ਤੀਹ ਸਤੰਬਰ ਉੱਨੀ ਸੌ ਇੱਕੀ ਨੂੰ ਪਾਸ ਹੋਇਆ ਕਿ ਪੰਥ ਪਾਸੋਂ ਪ੍ਰੈਸ ਦੇ ਰਾਹੀਂ ਪੁੱਛਿਆ ਜਾਵੇ ਕਿ ਪੰਥ ਕੀ ਚਾਹੁੰਦਾ ਕਿ ਇੱਥੇ ਪ੍ਰਚਾਰਕ ਕਾਲਜ ਤੇ ਲਾਇਬ੍ਰੇਰੀ ਬਣਾਈ ਜਾਵੇ ਜਾਂ ਨੈਸ਼ਨਲ ਕਾਲਜ ਬਣਾਇਆ ਜਾਵੇ ਜਾਂ ਹਸਪਤਾਲ ਬਣਾਇਆ ਜਾਵੇ। ਉਸ ਸਮੇਂ ਦੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹ ਜਿਹੜੇ ਵੀ ਅਹਿਮ ਫੈਸਲੇ ਲੈਂਦੇ ਸੀ, ਉਹ ਪੰਥ ਪ੍ਰਵਾਨਿਤ ਫੈਸਲੇ ਲੈਂਦੇ ਸੀ। ਉਹਨਾਂ ਨੇ ਪ੍ਰੈਸ ਦੇ ਰਾਹੀਂ ਮਤਾ ਪਾਸ ਕਰਕੇ ਤੀਹ ਸਤੰਬਰ ਉੱਨੀ ਸੌ ਇੱਕੀ ਨੂੰ ਪੁੱਛਿਆ ਕਿ ਪੰਥ ਕੀ ਚਾਹੁੰਦਾ ਹੈ, ਇੱਥੇ ਹਸਪਤਾਲ ਬਣੇ, ਇੱਥੇ ਪ੍ਰਚਾਰਕ ਕਾਲਜ ਬਣੇ ਤੇ ਲਾਇਬ੍ਰੇਰੀ ਬਣੇ ਜਾਂ ਫਿਰ ਨੈਸ਼ਨਲ ਕਾਲਜ ਬਣੇ। ਸੰਗਤ ਜੀ, ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਅੰਗਰੇਜ਼ ਸਰਕਾਰ ਦੀ ਦਖਲਅੰਦਾਜ਼ੀ ਇੰਨੀ ਵੱਧ ਗਈ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਥ ਦੇ ਨਾਲ ਰਲ ਕੇ ਸਖਤ ਫੈਸਲੇ ਲੈਣੇ ਪਏ। ਸਭ ਤੋਂ ਪਹਿਲਾਂ ਸਖਤ ਫੈਸਲਾ ਲਿਆ ਗਿਆ ਤੇ ਤਾਕੀਦ ਕੀਤੀ ਗਈ ਕਿ ਜਿਹੜੇ ਵੀ ਕੌਂਸਲ ਦੇ ਮੈਂਬਰ ਨੇ, ਸਰਕਾਰੀ ਕੌਂਸਲਾਂ ਦੇ ਮੈਂਬਰ ਨੇ, ਉਹ ਆਪਦੀਆਂ ਮੈਂਬਰੀਆਂ ਛੱਡ ਕੇ ਸਰਕਾਰ ਦੇ ਪ੍ਰਬੰਧ ਤੋਂ ਬਾਹਰ ਆਉਣ। ਪਰ ਨਾਲ ਹੀ ਅਲਟੀਮੇਟਮ ਦਿੱਤਾ ਗਿਆ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਸੀਂ ਇਹ ਕੌਂਸਲ ਦੀਆਂ ਮੈਂਬਰੀਆਂ ਛੱਡ ਕੇ ਸਰਕਾਰ ਦੇ ਪ੍ਰਬੰਧ ਤੋਂ ਬਾਹਰ ਨਹੀਂ ਆਓਗੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਿੱਖ ਪੰਥ ਵੱਲੋਂ ਆਪ ਜੀ ਨੂੰ ਤਨਖਾਹੀਏ ਕਰਾਰ ਦੇ ਦਿੱਤਾ ਜਾਊਗਾ। ਇਸ ਦੇ ਲਈ ਵਿਸ਼ੇਸ਼ ਮਤਾ ਪਾਇਆ ਗਿਆ ਦਸ ਨਵੰਬਰ ਉੱਨੀ ਸੌ ਇੱਕੀ ਨੂੰ। ਇਹ ਮਤਾ ਪਾ ਕੇ ਇੱਕ ਮੈਸੇਜ, ਇੱਕ ਸੰਦੇਸ਼ ਜਿੰਨੇ ਵੀ ਸਰਕਾਰੀ ਕੌਂਸਲਾਂ ਦੇ ਮੈਂਬਰ ਸੀ ਉਹਨਾਂ ਨੂੰ ਦਿੱਤਾ ਗਿਆ ਕਿ ਜਾਂ ਤਾਂ ਤੁਸੀਂ ਕੌਂਸਲ ਦੀਆਂ ਮੈਂਬਰੀਆਂ ਛੱਡ ਦਿਓ ਤੇ ਜਾਂ ਫਿਰ ਇੱਕ ਹਫ਼ਤੇ ਦੇ ਅੰਦਰ ਅੰਦਰ ਸਿੱਖ ਪੰਥ ਵੱਲੋਂ ਆਪ ਜੀ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਊਗਾ। ਉਸ ਤੋਂ ਉਪਰੰਤ ਅਗਲਾ ਜਿਹੜਾ ਸਖਤ ਫੈਸਲਾ ਲੈਣਾ ਪਿਆ, ਕਿਉਂਕਿ ਅੰਗਰੇਜ਼ ਹਕੂਮਤ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਮਹੰਤਾਂ ਦੇ ਰਾਹੀਂ ਦਖਲਅੰਦਾਜ਼ੀ ਵੱਧ ਕਰ ਰਹੀ ਸੀ, ਕੌਮ ਨੂੰ ਪਰੇਸ਼ਾਨ ਕਰ ਰਹੀ ਸੀ। ਉਸੇ ਸਮੇਂ ਹੀ ਯੁਵਰਾਜ ਦਾ ਹਿੰਦੁਸਤਾਨ ਦੇ ਵਿੱਚ ਆਉਣਾ ਹੁੰਦਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੇ ਸਿੱਖ ਪੰਥ ਨੂੰ ਇਹ ਵਿਸ਼ੇਸ਼ ਅਪੀਲ ਕਰਦੀ ਹੈ, ਸ੍ਰੀ ਅਕਾਲ ਤਖਤ ਵੱਲੋਂ ਸਪੇ- ਸਪੈਸ਼ਲ ਤਾਕੀਦ ਕੀਤੀ ਜਾਂਦੀ ਹੈ ਕਿ ਯੁਵਰਾਜ ਦਾ ਕਿਸੇ ਵੀ ਥਾਂ ਤੇ ਸਵਾਗਤ ਨਾ ਕੀਤਾ ਜਾਵੇ। ਜੇ ਉਹ ਕਿਸੇ ਧਾਰਮਿਕ ਸਥਾਨ ਤੇ ਆਉਂਦਾ ਜਾਂ ਸਮਾਜਿਕ ਸਥਾਨ ਤੇ ਜਿੱਥੇ ਸਿੱਖ ਬਹੁ ਗਿਣਤੀ 'ਚ ਹੋਣ, ਪੰਜਾਬੀ ਬਹੁ ਗਿਣਤੀ 'ਚ ਹੋਣ, ਉੱਥੇ ਉਹਦਾ ਕੋਈ ਆਓ ਭਗਤ ਨਾ ਕੀਤਾ ਜਾਵੇ। ਜਿੱਥੇ ਜਿੱਥੇ ਵੀ ਯੁਵਰਾਜ ਜਾਵੇ ਉੱਥੇ ਉੱਥੇ ਹੀ ਯੁਵਰਾਜ ਦਾ ਵਿਰੋਧ ਕੀਤਾ ਜਾਵੇ, ਹੜਤਾਲਾਂ ਕੀਤੀਆਂ ਜਾਣ ਤੇ ਉਹਦਾ ਬਾਈਕਾਟ ਕੀਤਾ ਜਾਵੇ। ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਿਸ਼ੇਸ਼ ਮਤਾ ਗਿਆਰਾਂ ਗਿਆਰਾਂ ਦੋ ਹਜ਼ਾਰ ਇੱਕੀ ਨੂੰ ਪਾਇਆ, ਕਿਉਂਕਿ ਜਦੋਂ ਸਿੱਖ ਕੌਮ ਦਾ, ਸਿੱਖ ਪੰਥ ਦਾ ਸੰਘਰਸ਼ ਤੇਜ਼ ਹੋ ਗਿਆ ਤਾਂ ਅੰਗਰੇਜ਼ ਸਰਕਾਰ ਨੇ ਫੈਸਲਾ ਕੀਤਾ ਕਿ ਚਾਬੀਆਂ ਵਾਪਸ ਕਰ ਦਿੱਤੀਆਂ ਜਾਣ।
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਚਾਬੀਆਂ ਸਰਕਾਰ ਹਰਿਮੰਦਰ ਸਾਹਿਬ ਦੇ ਵਿੱਚ ਆ ਕੇ ਵਾਪਸ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਜਾਂ ਸਕੱਤਰ ਨੂੰ ਆ ਕੇ ਚਾਬੀਆਂ ਵਾਪਸ ਕੀਤੀਆਂ ਜਾਣ। ਨਾਲ ਹੀ ਇਹ ਫੈਸਲਾ ਕੀਤਾ ਗਿਆ ਕਿ ਇਹ ਚਾਬੀਆਂ ਬਿਨਾਂ ਸ਼ਰਤ ਵਾਪਸ ਲਈਆਂ ਜਾਣਗੀਆਂ, ਅੰਗਰੇਜ਼ ਸਰਕਾਰ ਵੱਲੋਂ ਲਾਈ ਗਈ ਕੋਈ ਵੀ ਸ਼ਰਤ ਮਨਜ਼ੂਰ ਨਹੀਂ ਕੀਤੀ ਜਾਊਗੀ। ਇਸ ਦੇ ਬਾਵਜੂਦ ਵੀ ਜਿਹੜਾ ਯੁਵਰਾਜ ਦਾ ਵਿਰੋਧ ਜਾਰੀ ਰਹੂਗਾ, ਚਾਹੇ ਕੋਈ ਵੀ ਸਰਕਾਰ ਆ ਜਾਵੇ, ਚਾਹੇ ਅੰਗਰੇਜ਼ ਸਰਕਾਰ ਪ੍ਰਬੰਧ ਦੇ ਵਿੱਚ ਆਪਦੇ ਅਫਸਰਾਂ ਨੂੰ ਬਦਲ ਦੇਵੇ, ਪਰ ਜਿੰਨਾ ਚਿਰ ਸਿੱਖਾਂ ਦੇ ਜਿੰਨੇ ਵੀ ਗੁਰਦੁਆਰੇ ਨੇ, ਧਾਰਮਿਕ ਸਥਾਨ ਨੇ, ਉਹਨਾਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਨਹੀਂ ਆ ਜਾਂਦਾ, ਓਨਾ ਚਿਰ ਅੰਗਰੇਜ਼ ਸਰਕਾਰ ਦਾ ਬਾਈਕਾਟ ਤੇ ਯੁਵਰਾਜ ਦਾ ਬਾਈਕਾਟ ਜਾਰੀ ਰਹੂਗਾ। ਸੰਗਤ ਜੀ, ਨਾਲ ਹੀ ਇਹ ਗਿਆਰਾਂ ਨਵੰਬਰ ਉੱਨੀ ਸੌ ਇੱਕੀ ਨੂੰ ਵਿਸ਼ੇਸ਼ ਮਤਾ ਲੈ ਕੇ ਆਂਦਾ ਗਿਆ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵਾਸਤੇ ਦੋ ਸੌ ਅਕਾਲੀ ਆਮ ਤੌਰ ਤੇ, ਜਿਹੜੇ ਆਮ ਦਿਨਾਂ ਦੇ ਵਿੱਚ ਦੋ ਸੌ ਅਕਾਲੀਆਂ ਦਾ ਜੱਥਾ ਸ਼੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਵਾਸਤੇ ਭਰਤੀ ਕੀਤਾ ਗਿਆ, ਉਹ ਜਿਹੜੇ ਦੋ ਸੌ ਅਕਾਲੀ ਸੀ, ਲੰਗਰ ਦਾ ਪ੍ਰਬੰਧ, ਸਰਾਵਾਂ ਦਾ ਪ੍ਰਬੰਧ, ਦਰਬਾਰ ਸਾਹਿਬ ਦਾ ਵਿਚਲਾ ਤੇ ਬਾਹਰਲਾ ਸਾਰਾ ਪ੍ਰਬੰਧ ਦੇਖਦੇ ਸੀ। ਜਦੋਂ ਕੋਈ ਵਿਸ਼ੇਸ਼ ਦਿਨ ਹੁੰਦਾ ਸੀ, ਕੋਈ ਗੁਰਪੁਰਬ ਹੁੰਦਾ ਸੀ, ਤੇ ਉਸ ਦਿਨ ਲਈ ਬਕਾਇਦਾ ਆਰਜੀ ਭਰਤੀ ਹੋਰ ਵੀ ਕਰ ਲਈ ਜਾਂਦੀ ਸੀ, ਹੋਰ ਪ੍ਰਬੰਧ ਕਰ ਲਿਆ ਜਾਂਦਾ ਸੀਗਾ, ਤਾਂ ਜੋ ਕਿ ਹਰਿਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਆ ਸਹੀ ਤਰੀਕੇ ਨਾਲ ਚੱਲ ਸਕੇ। ਸੰਗਤ ਜੀ, ਜਦੋਂ ਅੰਗਰੇਜ਼ ਸਰਕਾਰ ਨੇ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਦਖਲਅੰਦਾਜ਼ੀ ਹੋਰ ਵਧਾਉਣ ਦੀ ਕੋਸ਼ਿਸ਼ ਕੀਤੀ, ਅੰਗਰੇਜ਼ ਸਰਕਾਰ ਨੇ ਆਪਦੇ ਵੱਲੋਂ ਇੱਕ ਕਮੇਟੀ ਮੁਕੱਰਰ ਕਰ ਦਿੱਤੀ ਕਿ ਉਹ ਜਾ ਕੇ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲੂਗੀ, ਸ਼੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਸੰਭਾਲੂਗੀ। ਇੱਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸੰਘਰਸ਼ ਹੋਰ ਤੇਜ਼ ਕਰ ਦਿੱਤਾ ਤੇ ਸਖਤ ਹੋਰ ਫੈਸਲੇ ਲੈਣੇ ਸ਼ੁਰੂ ਕੀਤੇ। ਸਤਾਈ ਨਵੰਬਰ ਉੱਨੀ ਸੌ ਇੱਕੀ ਨੂੰ ਵਿਸ਼ੇਸ਼ ਮਤਾ ਫਿਰ ਲੈ ਕੇ ਆਂਦਾ ਗਿਆ ਕਿ ਜੇਕਰ ਸਰਕਾਰ ਵੱਲੋਂ ਮੁਕੱਰਰ ਕੀਤੀ ਗਈ ਕੋਈ ਕਮੇਟੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਸੰਭਾਲਣ ਲਈ ਆਉਂਦੀ ਆ, ਜਿੰਦਰੇ ਖੋਲ੍ਹਣ ਦੀ ਕੋਸ਼ਿਸ਼ ਕਰਦੀ ਆ, ਤਾਂ ਉਹਨਾਂ ਨੂੰ ਪ੍ਰਬੰਧ ਨਾ ਸੰਭਾਲਣ ਦਿੱਤਾ ਜਾਵੇ। ਜਿਹੜਾ ਰੋਸ ਆ ਉਹ ਸ਼ਾਂਤਮਈ ਰਹੂਗਾ, ਪਰ ਪ੍ਰਬੰਧ ਨਹੀਂ ਸੰਭਾਲਣ ਦਿੱਤਾ ਜਾਊਗਾ। ਗ੍ਰਿਫਤਾਰੀਆਂ ਹੋਣਗੀਆਂ, ਗ੍ਰਿਫਤਾਰੀਆਂ ਦਿੱਤੀਆਂ ਜਾਣਗੀਆਂ। ਗ੍ਰਿਫਤਾਰੀਆਂ ਸੰਬੰਧੀ ਵੀ ਉਸ ਮਤੇ ਵਿੱਚ ਵਿਸ਼ੇਸ਼ ਤੌਰ ਤੇ ਲਿਖਿਆ ਗਿਆ ਕਿ ਆਰਾਮ ਨਾਲ ਤੁਰ ਕੇ ਗ੍ਰਿਫਤਾਰੀ ਨਹੀਂ ਦੇ ਦੇਣੀ ਕਿ ਅੰਗਰੇਜ਼ ਸਰਕਾਰ ਆਵੇ ਤੇ ਗ੍ਰਿਫਤਾਰ ਕਰਕੇ ਲੈ ਜਾਵੇ। ਵੀ ਜੇ ਗ੍ਰਿਫਤਾਰੀ ਵੀ ਦੇਣੀ ਆ, ਘੜੀਸ ਕੇ ਭਾਵੇਂ ਕੋਈ ਉਹਨਾਂ ਨੂੰ ਬਾਹਰ ਲੈ ਜਾਵੇ, ਚੱਕ ਕੇ ਲੈ ਜਾਵੇ, ਘੜੀਸ ਕੇ ਲੈ ਕੇ ਚਲਾ ਜਾਵੇ, ਪਰ ਇਹ ਨਹੀਂ ਵੀ ਤੁਰ ਕੇ ਜਾ ਕੇ ਆਪਦੇ ਆਪ ਗ੍ਰਿਫਤਾਰੀ ਦੇ ਦੇਣੀ ਹੈ। ਇੰਨੇ ਸਖਤ ਫੈਸਲੇ ਲਏ। ਫਿਰ ਸੰਘਰਸ਼ ਨੂੰ ਹੋਰ ਤੇਜ਼ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਸ਼੍ਰੀ ਅੰਮ੍ਰਿਤਸਰ ਜ਼ਿਲ੍ਹੇ ਵਿੱਚ, ਸ਼ੇਖੂਪੁਰੇ ਜ਼ਿਲ੍ਹੇ ਵਿੱਚ, ਲਾਹੌਰ ਜ਼ਿਲ੍ਹੇ ਵਿੱਚ ਤੇ ਦਿੱਲੀ ਦੇ ਜ਼ਿਲ੍ਹਿਆਂ ਵਿੱਚ ਵੱਖ-ਵੱਖ ਧਾਰਮਿਕ ਦੀਵਾਨ ਲਾਏ ਜਾਣ, ਕੌਮ ਨੂੰ ਜਾਗਰੂਕ ਕੀਤਾ ਜਾਵੇ, ਸੰਗਤਾਂ ਨੂੰ ਇਕੱਠਾ ਕੀਤਾ ਜਾਵੇ ਤੇ ਜਿਹੜੀਆਂ ਗੁਰੂ ਘਰਾਂ ਦੇ ਪ੍ਰਬੰਧ ਦੀਆਂ ਜਿਹੜੀਆਂ ਚਾਬੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿੰਨਾ ਚਿਰ ਅੰਗਰੇਜ਼ ਸਰਕਾਰ ਨਹੀਂ ਸੌਂਪਦੀ, ਇਸ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਵੇ। ਸੰਗਤ ਜੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਘਰਸ਼ ਤੇਜ਼ ਕੀਤਾ ਤੇ ਸਿੱਖ ਵੱਖ-ਵੱਖ ਜ਼ਿਲ੍ਹਿਆਂ ਵਿੱਚ ਦੀਵਾਨ ਲਾਉਣ ਲੱਗੇ, ਧਾਰਮਿਕ ਸਮਾਗਮ ਹੋਣ ਲੱਗੇ। ਛੱਬੀ ਨਵੰਬਰ ਨੂੰ ਅਜਨਾਲੇ ਜਿਹੜਾ ਧਾਰਮਿਕ ਇਕੱਠ ਹੋਇਆ ਸੀ, ਅੰਗਰੇਜ਼ ਸਰਕਾਰ ਨੇ ਉੱਥੇ ਸਿੱਖਾਂ ਨੂੰ ਗ੍ਰਿਫਤਾਰ ਕੀਤਾ। ਵਿਸ਼ੇਸ਼ ਗ੍ਰਿਫਤਾਰੀ ਪੰਡਤ ਦੀਨਾਨਾਥ ਦੀ ਵੀ ਹੋਈ। ਇਸ ਦੇ ਰੋਸ ਵਜੋਂ ਅਗਲੇ ਦਿਨ ਸਤਾਈ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਸ਼ੇਸ਼ ਮੀਟਿੰਗ ਕੀਤੀ ਤੇ ਮਤਾ ਪਾਇਆ ਕਿ ਚਾਰ ਦਸੰਬਰ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਤੇ ਚਾਰ ਦਸੰਬਰ ਵਾਲੇ ਦਿਨ ਗੁਰਦੁਆਰਿਆਂ ਦੇ ਵਿੱਚ ਵੱਧ ਤੋਂ ਵੱਧ ਇਕੱਠ ਕੀਤੇ ਜਾਣ, ਧਾਰਮਿਕ ਦੀਵਾਨ ਸਜਾਏ ਜਾਣ, ਹਰ ਇੱਕ ਸਿੱਖ ਪੰਜ ਸ੍ਰੀ ਜਪਜੀ ਸਾਹਿਬ ਦੇ ਪਾਠ ਕਰੇ ਤੇ ਉਪਰੰਤ ਅਰਦਾਸਾਂ ਸੋਧੇ ਅਰਦਾਸ ਕਰੇ ਕਿ ਜਿਹੜੇ ਵੀ ਗੁਰਦੁਆਰਿਆਂ ਦੇ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ ਅੰਗਰੇਜ਼ ਸਰਕਾਰ, ਉਹਨਾਂ ਦਾ ਖਾਤਮਾ ਹੋਵੇ, ਗੁਰਦੁਆਰਿਆਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸ ਆਵੇ, ਸਿੱਖ ਆਪਦੇ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲਣ। ਇਸ ਸੰਘਰਸ਼ ਨੂੰ ਹੋਰ ਤੇਜ਼ ਕਰਨ ਲਈ ਜਿਹੜਾ ਸਤਾਈ ਨਵੰਬਰ ਉੱਨੀ ਸੌ ਇੱਕੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ ਤੇ ਸਾਰੇ ਹੀ ਸਿੱਖਾਂ ਤੱਕ ਆਪਦਾ ਜਿਹੜਾ ਸੁਨੇਹਾ ਪਹੁੰਚਦਾ ਕੀਤਾ, ਇਸ ਦਾ ਜਿਹੜਾ ਨਤੀਜਾ ਨਿਕਲਿਆ, ਜਿਹੜਾ ਚਾਰ ਦਸੰਬਰ ਉੱਨੀ ਸੌ ਇੱਕੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਵੱਖ-ਵੱਖ ਗੁਰਦੁਆਰਿਆਂ ਵਿੱਚ ਵੱਡੇ ਇਕੱਠ ਹੋਏ, ਦੀਵਾਨ ਸਜੇ ਤੇ ਉੱਥੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਅਗਲਾ ਸੁਨੇਹਾ ਦਿੱਤਾ, ਉਹ ਵਿਸ਼ੇਸ਼ ਸੁਨੇਹਾ ਇਹ ਸੀ ਕਿ ਸਰਕਾਰ ਪਾਸੋਂ ਜਿਹੜੀਆਂ ਚਾਬੀਆਂ ਸਰਕਾਰ ਵਾਪਸ ਕਰਨ ਲਈ ਤਿਆਰ ਹੋ ਗਈ ਸੀ, ਵੀ ਉਹ ਚਾਬੀਆਂ ਓਨਾ ਚਿਰ ਵਾਪਸ ਨਹੀਂ ਲੈਣੀਆਂ ਜਿੰਨਾ ਚਿਰ ਜਿੰਨੇ ਵੀ ਸਿੱਖ ਗੁਰਦੁਆਰਿਆਂ ਚੋਂ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਡੱਕੇ ਹੋਏ ਆ, ਜੇ ਜੇਲ੍ਹਾਂ ਵਿੱਚ ਡੱਕੇ ਸਿੱਖ ਤੁਸੀਂ ਰਿਹਾ ਨਹੀਂ ਕਰੋਗੇ ਤਾਂ ਅਸੀਂ ਤੁਹਾਡੇ ਤੋਂ ਗੁਰਦੁਆਰਿਆਂ ਦੇ ਪ੍ਰਬੰਧ ਦੀਆਂ ਚਾਬੀਆਂ ਨਹੀਂ ਲਵਾਂਗੇ। ਚਾਬੀਆਂ ਉਦੋਂ ਹੀ ਲਵਾਂਗੇ ਜਦੋਂ ਤੁਸੀਂ ਜੇਲ੍ਹਾਂ ਵਿੱਚ ਬੇਗੁਨਾਹ ਜਿਹੜੇ ਸਿੱਖ ਡੱਕੇ ਹੋਏ ਆ ਉਹਨਾਂ ਨੂੰ ਰਿਹਾ ਕਰੋਗੇ।